punjabi univercity pustak mela 2024। ਆਓ ਤੁਹਾਨੂੰ ਦੱਸੀਏ ਕਿਹੜੀ-ਕਿਹੜੀਆਂ ਕਿਤਾਬਾਂ ਖਰੀਦੀਆਂ ਨੇ ਤੇ ਮੁੱਖ ਮਹਿਮਾਨ ਦੇ ਤੌਰ ਦੇ ਉੱਤੇ ਉੱਥੇ ਸੁਰਜੀਤ ਪਾਤਰ, ਕਰਮਜੀਤ ਅਨਮੋਲ ਆਏ ਹੋਏ ਸੀ।
ਅੱਖੀਆਂ ਅਮੜੀ ਵੀ ਲੁਕੋਵੇ ਨੀ, ਮੈਥੋਂ ਹੌਂਕੇ ਹਾਵਾਂ।
30 ਜਨਵਰੀ 2024 ਨੂੰ ਮੈਂ punjabi univercity patiala ਆਪਣੇ ਵੱਡੇ ਬ੍ਰਦਰ ਜਸਬੀਰ ਸਿੰਘ ਨਾਲ ਗਿਆ। ਇੱਥੇ ਜਾਣ ਦਾ ਮੁੱਖ ਕਾਰਨ ਸੀ book fair, 10ਵਾਂ pustak mela. ਹਰ ਸਾਲ ਮੈਂ ਕੋਸ਼ਿਸ਼ ਕਰਦਾ ਹਾਂ ਇੱਥੇ ਹੋਵਾਂ, ਕਿਉਂਕਿ ਮੈਂ ਕੁਝ ਕਿਤਾਬਾਂ ਖਰੀਦਦਾ ਹਾਂ ਤੇ ਕੁਝ ਕਿਤਾਬਾਂ ਆਉਣ ਵਾਲੇ ਸਮੇਂ ਲਈ ਖਰੀਦਣ ਦੇ ਲਈ ਮੈਂ ਨੋਟ ਕਰ ਲੈਂਦਾ ਹਾਂ, ਕਿਉਂਕਿ ਕਿਤਾਬਾਂ ਸਾਡੀ ਸੋਚ ਨੂੰ ਉੱਚਾ ਚੁੱਕਣ ਦਾ ਸਭ ਤੋਂ ਵੱਡਾ ਸਾਧਨ ਹੁੰਦੀਆਂ ਹਨ। ਜੇਕਰ ਅਸੀਂ ਆਪਣੀ ਸੋਚ ਨੂੰ ਅੱਜ ਹਥਿਆਰ ਬਣਾਉਣਾ ਚਾਹੁੰਦੇ ਹਾਂ, ਤਿੱਖਾ ਬਣਾਉਣਾ ਚਾਹੁੰਦੇ ਹਾਂ, ਤੇ ਸਾਡੇ ਲਈ ਕਿਤਾਬਾਂ ਪੜ੍ਹਨਾ, ਚੰਗੀਆਂ ਕਿਤਾਬਾਂ ਪੜ੍ਹਨਾ ਬਹੁਤ ਜ਼ਰੂਰੀ ਹੈ। ਅੱਜ ਵੀ ਆਪਾਂ ਵੇਖਦੇ ਹਾਂ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਚਾਹੇ ਮੈਟਰੋ ਹੋਵੇ, ਚਾਹੇ ਸਟੇਸ਼ਨ ਹੋਵੇ ਜਾਂ ਕਿਤੇ ਵੀ ਕੋਈ ਇਹੋ ਜਿਹੀ ਜਗ੍ਹਾ ਹੋਵੇ ਜਿੱਥੇ ਸਫ਼ਰ ਕਰ ਰਹੇ ਹਾਂ, ਤੇ ਉੱਥੇ ਅਕਸਰ ਲੋਕ ਕਿਤਾਬਾਂ ਪੜ੍ਹਦੇ ਵੇਖੇ ਜਾਂਦੇ ਹਨ। ਪਰ ਸਾਡੇ ਵਿੱਚ ਇਹ ਸੋਚ ਖਤਮ ਹੋ ਚੁੱਕੀ ਹੈ। ਸਗੋਂ ਮੈਂ ਤੇ ਕਹਿੰਦਾ ਅੱਜ ਕੱਲ੍ਹ ਸਾਨੂੰ ਗਿਫਟ ਦੇ ਵਿੱਚ ਕਿਤਾਬ ਹੀ ਦੇਣੀ ਚਾਹੀਦੀ ਹੈ, ਕਿਉਂਕਿ ਅੱਜ ਕੱਲ੍ਹ ਗਿਫਟ ਬਾਜ਼ਾਰਾਂ ਦੇ ਵਿੱਚ ਉਹ ਮਿਲਦੇ ਨੇ ਜਿਹੜੇ ਕਿਸੇ ਕੰਮ ਨਹੀਂ ਆਉਂਦੇ, ਬਸ ਸਜਾਵਟੀ ਤੌਰ ਦੇ ਉੱਤੇ ਘਰ ਰੱਖੇ ਜਾਂਦੇ ਹਨ। ਤੇ ਕਿਤਾਬ ਬੇਸ਼ੱਕ ਆਪਾਂ ਕਹਿੰਦੇ ਹਾਂ ਕਿ ਅਸੀਂ ਪੜ੍ਹਦੇ ਹਾਂ, ਪਰ ਕਿਤਾਬ ਸਾਨੂੰ ਪੜ੍ਹਾਉਂਦੀ ਹੈ। ਥੋੜ੍ਹਾ ਅਫਸੋਸ ਇਸ ਗੱਲ ਦਾ ਵੀ ਹੈ ਕਿ ਪੰਜਾਬ ਦੇ ਵਿੱਚ ਨੌਜਵਾਨ ਪੜ੍ਹਨ ਵਾਲੇ ਘੱਟ ਹਨ, ਕਿਉਂਕਿ ਪੰਜਾਬ ਨੂੰ ਸ਼ਰਾਬ ਦੇ ਨਾਲ ਜੋੜਿਆ ਗਿਆ, ਪੰਜਾਬ ਨੂੰ ਕਿਤਾਬ ਦੇ ਨਾਲ ਨਹੀਂ ਜੋੜਿਆ ਗਿਆ। ਤੇ ਜਿਹੜੇ ਪੰਜਾਬੀ ਨੌਜਵਾਨ ਸਟੂਡੈਂਟ ਥੋੜ੍ਹੇ ਬਹੁਤੇ ਪੜ੍ਹਨ ਵਾਲੇ ਹਨ, ਉਹਨਾਂ ਨੂੰ ਸਕੂਲਾਂ, ਕਾਲਜਾਂ, ਯੂਨੀਵਰਸਿਟੀ ਦੇ ਵਿੱਚ ਉੱਚ ਪੱਧਰ ਦਾ ਗਿਆਨ ਅਤੇ ਸਹੀ ਸਿਲੇਬਸ ਦੇਣਾ ਵੀ ਬਹੁਤ ਜ਼ਰੂਰੀ ਹੈ, ਜਿਹੜਾ ਸਾਡੀ ਜ਼ਿੰਦਗੀ ਵਿੱਚ ਕੰਮ ਆ ਸਕੇ। 2012 ਦੇ ਵਿੱਚ ਮੈਂ ਗਿਆਨੀ ਕੀਤੀ ਸੀ, ਇੱਕ ਸਾਲ ਦਾ ਇਹ ਕੋਰਸ ਸੀ। ਗਿਆਨੀ ਦੇ ਵਿੱਚ ਹੁਣ ਮੈਂ ਸੋਚਿਆ ਕਿ ਗੁਰਬਾਣੀ ਹੋਵੇਗੀ, ਗੁਰਬਾਣੀ ਦੀਆਂ ਸਾਖੀਆਂ ਹੋਣਗੀਆਂ, ਗੁਰਮਤਿ ਦੀ ਗੱਲ ਹੋਵੇਗੀ, ਪਰ ਉਹਦੇ ਵਿੱਚ ਵੀ 70-80% ਗੁਰਬਾਣੀ ਤੋਂ, ਚੰਗੀਆਂ ਗੱਲਾਂ ਤੋਂ ਅਲੱਗ ਵਿਸ਼ੇ ਸਨ, ਜਿਵੇਂ ਹੀਰ ਰਾਂਝਾ, ਸੱਸੀ ਪੁੰਨੂ, ਇਸ ਤਰ੍ਹਾਂ ਦੇ ਜਿਹੜੇ ਕਿੱਸੇ ਸਨ, ਉਹ ਗਿਆਨੀ ਸਿਲੇਬਸ ਦੇ ਵਿੱਚ, ਕਿਤਾਬਾਂ ਦੇ ਵਿੱਚ ਸੀ। ਸੋ ਕੁਝ ਸਿਲੇਬਸ ਸਾਨੂੰ ਬਦਲਣਾ ਵੀ ਚਾਹੀਦਾ ਹੈ, ਤਾਂ ਜੋ ਜ਼ਿੰਦਗੀ 'ਚ ਆਉਣ ਵਾਲੀਆਂ ਗੱਲਾਂ ਨੂੰ ਹੀ ਅਸੀਂ ਪੜ੍ਹੀਏ ਤੇ ਆਉਣ ਵਾਲੇ ਬੱਚਿਆਂ ਨੂੰ ਪੜ੍ਹਾਈਏ, ਤਾਂ ਜੋ ਉਹ ਸਾਡੇ ਲਈ ਸਾਰਥਕ ਸਿੱਧ ਹੋ ਸਕਣ। ਸੋ ਮੈਂ punjabi univercity ਇਸ ਮੇਲੇ ਦੇ ਵਿੱਚੋਂ ਸਭ ਤੋਂ ਵੱਧ ਕਿਤਾਬਾਂ ਖਰੀਦੀਆਂ ਨਰਿੰਦਰ ਸਿੰਘ ਕਪੂਰ ਦੀਆਂ। ਨਰਿੰਦਰ ਸਿੰਘ ਕਪੂਰ ਦੀਆਂ ਕੁੱਲ 21 ਕਿਤਾਬਾਂ ਆ ਚੁੱਕੀਆਂ ਨੇ। ਉਹਨਾਂ ਦੀ ਜਿਹੜੀ ਸਭ ਤੋਂ ਲੇਟੈਸਟ ਕਿਤਾਬ ਹੈ, ਮੋਮਬੱਤੀਆਂ ਦਾ ਮੇਲਾ, ਇਹ ਕਿਤਾਬ ਪੜ੍ਹਨ ਯੋਗ ਹੈ। ਇਸ ਮੇਲੇ ਦੇ ਵਿੱਚ ਚਿੱਤਰਕਾਰੀ ਦੇਖਣ ਨੂੰ ਵੀ ਮਿਲੀ।
ਜਿਹੜੀ ਤਸਵੀਰਾਂ ਬੜੀਆਂ ਡੂੰਘੀਆਂ ਸਨ ਤੇ ਹੱਥੀਂ ਬਣਾਈ ਹੋਈ ਸਨ। ਇਸ ਮੇਲੇ ਦੇ ਵਿੱਚ ਬੜੇ ਕਵੀ, ਵਿਦਵਾਨ, ਲੇਖਕ, ਗੀਤਕਾਰ ਹਰ ਸਾਲ ਪਹੁੰਚਦੇ ਹਨ। ਮੈਨੂੰ ਕਰਮਜੀਤ ਅਨਮੋਲ ਅਤੇ ਸੁਰਜੀਤ ਪਾਤਰ ਜੀ ਨੂੰ ਸੁਣਨ ਦਾ ਮੌਕਾ ਮਿਲਿਆ। ਇਸ ਤੋਂ ਇਲਾਵਾ ਚਰਨ ਪੁਆਧੀ ਵੀ ਇੱਥੇ ਪਹੁੰਚੇ ਹੋਏ ਸਨ। ਆਓ, ਕਰਮਜੀਤ ਅਨਮੋਲ ਦੇ ਜਿਹੜੇ ਬੋਲ ਸਨ ਧੀ ਦੇ ਪ੍ਰਤੀ, ਉਹ ਆਪਾਂ ਗੀਤ ਦੇ ਵਿੱਚ ਸੁਣੀਏ ਜੀ।
ਅੰਬੀਆਂ ਨੂੰ ਮਾਏ, ਵਿੱਚ ਖੇਤੀਂ ਕਣਕਾਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ, ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬਲ, ਅਸੀਂ ਸਿਦਕਾਂ ਨਾਲ ਨਿਭਾਈਆਂ। ਕੂੰਜਾਂ ਵਾਂਗ ਪਰਾਹੁਣੀਆਂ ਧੀਆਂ ਵੇ ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਹਵਾਂ। ਚਿੜੀਆਂ ਦੀ ਚੀਂ ਚੀਂ ਨੀ, ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ, ਨਾਲੇ ਸ਼ਰਮਾਵਾਂ। ਦਿਲ ਫੜ ਕੇ ਸੋਚਾਂ ਨੀ, ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ, ਉੱਤੇ ਪਾਵਾਂ ਚਿੜੀਆਂ, ਪਾਵਾਂ ਚਿੜੀਆਂ, ਪਾਵਾਂ ਚਿੜੀਆਂ, ਪਾਵਾਂ ਚਿੜੀਆਂ। ਮੈਂ ਚਾਦਰ ਕੱਢਦੀ ਨੀ, ਉੱਤੇ ਪਾਵਾਂ ਚਿੜੀਆਂ। ਅਮੜੀ ਵੀ ਲਕੋਵੇ ਨੀ, ਮੈਥੋਂ ਹੌਂਕੇ ਹਾਵਾਂ। ਮੈਂ ਚਾਦਰ ਕੱਢਦੀ ਨੀ, ਉੱਤੇ ਪਾਵਾਂ ਵੇਲਾਂ, ਪਾਵਾਂ ਵੇਲਾਂ, ਪਾਵਾਂ ਵੇਲਾਂ, ਪਾਵਾਂ ਵੇਲਾਂ। ਮੈਂ ਚਾਦਰ ਕੱਢਦੀ ਨੀ, ਉੱਤੇ ਪਾਵਾਂ ਵੇਲਾਂ। ਸਾਡੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ। ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ, ਨੀ ਮੈਂ ਕਹਿ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ, ਤੇ ਮੈਂ ਕਹਿ ਕੇ ਬਾਬਲ ਨੂੰ ਰੇਲਾਂ ਰੁਕਵਾਵਾਂ। ਮੈਂ ਚਾਦਰ ਕੱਢਦੀ ਨੀ, ਉੱਤੇ ਤੋਤੇ ਪਾਵਾਂ, ਤੋਤੇ ਪਾਵਾਂ, ਤੋਤੇ ਪਾਵਾਂ, ਤੋਤੇ ਪਾਵਾਂ। ਮੈਂ ਚਾਦਰ ਕੱਢਦੀ ਨੀ, ਉੱਤੇ ਤੋਤੇ ਪਾਵਾਂ। ਧਨ ਹੁਸਨ ਜਵਾਨੀ ਨੀ, ਮਾਵਾਂ ਠੰਡੀਆਂ ਛਾਵਾਂ। ਫਿਕਰਾਂ ਵਿੱਚ ਡੁੱਬਿਆ ਨੀ ਮੇਰਾ ਬਾਬਲ ਭੋਲਾ, ਮੈਂ ਉਹਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ। ਮੈਂ ਪਿਓ ਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ। Thank you, thank you.